ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਸ ਵਿਸ਼ੇ ਤੇ ਵੀਡੀਓ ਬਣਾਈ ਹੈ, ਆਪਾਂ ਉਸ ਨੂੰ ਇੱਕ ਲੁੱਟ ਵੀ ਕਹਿ ਸਕਦੇ ਹਾਂ। ਸੋ ਤੁਸੀਂ ਇਸ ਵੀਡੀਓ ਨੂੰ ਦੇਖਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਵੀ ਇਹ ਕਿੱਥੋਂ ਤੱਕ ਸਹੀ ਹੈ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ। ਆਪਾਂ ਬਈ ਆ ਜਿਹੜੇ ਰੋਡ ਤੇ ਖੜ੍ਹੇ ਆ, ਇਹ ਆ ਭੁੱਚੋ ਮੰਡੀ ਤੋਂ ਰਾਮਪੁਰੇ ਨੂੰ ਜਾਣ ਵਾਲਾ ਰੋਡ ਆ ਤੇ ਵਿਚਕਾਰ ਆਉਂਦਾ ਗਾ ਰੇਲਵੇ ਵਾਲਾ ਫਾਟਕ। ਫਾਟਕ ਲੱਗੇ ਨੂੰ ਬਈ 12-13 ਮਿੰਟ ਹੋ ਗਏ ਤੇ ਜਿਹੜਾ ਜਾਮ ਹੈ ਬਈ ਉਹ ਕਾਫੀ ਪਿੱਛੇ ਤੱਕ ਲੱਗ ਗਿਆ। ਇਹ ਰੋਡ ਨਾ ਬਈ ਟੋਲ ਵਾਲਾ ਰੋਡ ਹੈ ਤੇ ਜਿੱਥੇ ਆਪਾਂ ਟੋਲ ਦੇ ਕੇ ਆਈਏ ਤੇ ਉੱਥੇ ਆਪਾਂ ਕਿਸੇ ਜਾਮ 'ਚ ਰੁਕੀਏ ਜਾਂ ਕਿਸੇ ਫਾਟਕ ਤੇ ਰੁਕੀਏ, ਇਹਦਾ ਕੋਈ ਰਾਈਟ ਹੀ ਨਹੀਂ ਬਣਦਾ। ਉੱਥੇ ਤਾਂ ਆਪਣਾ ਕੋਈ ਫਰਜ਼ ਹੀ ਨਹੀਂ ਬਣਦਾ ਰੁਕਣ ਦਾ। ਤੇ ਤੁਸੀਂ ਦੇਖ ਲਓ ਬਈ, ਆਹ ਸਾਰੇ ਗੱਡੀਆਂ ਵਾਲੇ ਵੀਰ ਟੋਲ ਦੇ ਕੇ ਆਏ ਹਨਾ, ਤੇ ਇਹਨਾਂ 'ਚੋਂ ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਡਿਊਟੀ ਜਾਣਾ, ਕਿਸੇ ਦੀ ਕੋਈ ਪਾਸਪੋਰਟ ਦੀ ਅਪਾਇੰਟਮੈਂਟ ਹੁੰਦੀ ਹੈ। ਪਰ ਅਫਸੋਸ ਬਈ, ਸਾਰੇ ਚੁੱਪਚਾਪ ਖੜ੍ਹੇ ਆ, ਕੋਈ ਨਹੀਂ ਬੋਲਦਾ। ਇੱਥੇ ਨਾ ਬਈ ਫਾਟਕ ਦਿਨ 'ਚ ਕਾਫੀ ਵਾਰੀ ਲੱਗਦਾ ਗਾ ਤੇ ਦੇਖ ਲਓ ਕਿੰਨੇ ਲੋਕ ਪਰੇਸ਼ਾਨ ਹੁੰਦੇ ਆ ਨਾ, ਪਰ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ ਇਸ ਮਸਲੇ ਦਾ। ਹੋਰ ਤਾਂ ਹੋਰ ਬਾਈ, ਇੱਥੇ ਨਾ ਪਿਛਲੇ ਕਈ ਦਿਨ ਪਹਿਲਾਂ ਨਾ ਇੱਥੇ ਫਾਟਕ ਦਾ ਕੰਮ ਚੱਲ ਰਿਹਾ ਸੀ ਤੇ 4-5 ਦਿਨ ਲਈ ਪਰਮਾਨੈਂਟ ਫਾਟਕ ਬੰਦ ਕਰਤਾ। ਇਸ ਰਸਤੇ ਤੇ ਜਾਣ ਵਾਲੇ ਬਾਈ ਸਾਰੇ ਵੀਰ ਪਹਿਲਾਂ ਤਾਂ ਪਿੰਡਾਂ ਵਿੱਚ ਦੀ ਖੱਜਲ ਖੁਆਰ ਹੋ ਕੇ ਆਉਂਦੇ ਸੀਗੇ ਹਨਾ, ਤੇ ਫਿਰ ਜਦੋਂ ਰੋਡ ਤੇ ਆ ਗਏ ਫਿਰ ਟੋਲ ਦਿੰਦੇ ਇਹਨਾਂ ਨੂੰ, ਤੇ ਪਰ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਉਠਾਈ ਬਾਈ। ਤੇ ਇੱਕ ਖਾਸ ਗੱਲ ਹੋਰ ਬਾਈ, ਧਨੌਲਾ ਕ੍ਰਾਸ ਕਰਕੇ ਨਾ ਬੜਬੜ ਤੋਂ ਪਿੱਛੇ ਇੱਕ ਟੋਲ ਪੈਂਦਾ ਬਾਈ ਹਰੀਗੜ੍ਹ। 6-7 ਮਹੀਨਿਆਂ ਦੀ ਗੱਲ ਹੈ ਬਾਈ, ਉੱਥੇ ਨਾ 2-3 ਦਿਨ ਲਗਾਤਾਰ ਮੀਂਹ ਪਈ ਗਿਆ। ਉੱਥੇ ਜਿਹੜਾ ਟੋਲ ਵਾਲਾ ਰੋਡ ਹੈ ਬਾਈ, ਉੱਥੇ ਨਾ ਪੂਰਾ ਪਾਣੀ ਖੜ੍ਹ ਗਿਆ ਤੇ ਸੀਵਰੇਜ ਓਵਰ ਹੋ ਗਿਆ ਤੇ ਉੱਥੇ ਪੂਰੀ ਗੰਦਗੀ ਫੈਲ ਗਈ। ਪਾਣੀ ਨਾ ਬਾਈ ਉੱਥੇ ਪੂਰਾ ਗੰਦਾ ਹੋ ਗਿਆ ਤੇ ਸਾਰਾ ਪਾਣੀ ਨਾ ਉਹ ਸੜਕ ਦੇ ਉੱਤੇ ਹੀ ਖੜ੍ਹਾ ਸੀਗਾ। ਤੇ ਲੋਕ ਨਾਲੇ ਤਾਂ ਬਾਈ ਉੱਥੇ ਟੋਲ ਦੇ ਕੇ ਆਉਂਦੇ ਹੁੰਦੇ ਸੀਗੇ ਤੇ ਨਾਲੇ ਉਹੀ ਗੰਦੇ ਪਾਣੀ ਵਿੱਚ ਦੀ ਲੰਘਦੇ ਸੀਗੇ। ਕਾਰਾਂ ਵਾਲੇ, ਮੋਟਰਸਾਈਕਲ ਵਾਲੇ ਸਾਰੇ ਉੱਥੋਂ ਦੀ ਟੱਪਦੇ ਸੀਗੇ ਬਾਈ। ਤੇ ਉਸ ਮਸਲੇ ਤੇ ਨਾ ਬਾਈ ਕੋਈ ਵੀ ਨਹੀਂ ਬੋਲਿਆ। ਉਸ ਪਿੰਡ ਦਾ ਨਾ ਬਾਈ ਹਰੀਗੜ੍ਹ ਦਾ ਇੱਕ ਵੀਰ ਮੇਰੇ ਨਾਲ ਸਫ਼ਰ ਕਰਨ ਜਾਂਦਾ ਹੁੰਦਾ ਸੀ, ਉਸ ਬਾਈ ਨੇ ਮੈਨੂੰ ਉਸ ਦਿਨ ਦੱਸਿਆ। ਤੇ ਉੱਥੇ ਨਾ ਭਾਨਾ ਸਿੱਧੂ ਬਾਈ ਨੇ ਆ ਕੇ ਉਹ ਟੋਲ ਵਾਲਿਆਂ ਨੂੰ ਕਿਹਾ ਕਿ ਵੀ ਜਾਂ ਤਾਂ ਤੁਸੀਂ ਆਹ ਜਿਹੜਾ ਪਾਣੀ ਟੋਲ ਰੋਡ ਦੇ ਉੱਤੇ ਖੜ੍ਹਾ ਗਾ, ਜਾਂ ਤਾਂ ਇਹਨੂੰ ਸਾਫ਼ ਕਰ ਦਿਓ, ਤੇ ਨਹੀਂ ਫਿਰ ਤੁਹਾਡਾ ਅਗਲੇ ਦਿਨ ਅਸੀਂ ਟੋਲ ਬੰਦ ਕਰ ਦਿਆਂਗੇ ਧਰਨਾ ਦੇ ਕੇ। ਤੇ ਬਾਈ ਨੇ ਨਾ ਉਹਨਾਂ ਨੂੰ ਇੱਕ ਦਿਨ ਦਾ ਟਾਈਮ ਦਿੱਤਾ ਸੀਗਾ। ਤੇ ਉਹੀ ਗੱਲ ਬਾਈ, ਸਵੇਰੇ ਨਾ ਮੈਂ 9 ਕੁ ਵਜੇ ਗਿਆ, ਚੰਡੀਗੜ੍ਹ ਨੂੰ ਹੀ ਗਿਆ ਸੀਗਾ, ਤੇ ਜਦੋਂ ਸ਼ਾਮ ਨੂੰ ਮੈਂ 5 ਕੁ ਵਜੇ ਮੁੜ ਕੇ ਆਇਆ ਤੇ 6-7 ਘੰਟਿਆਂ ਦੇ ਵਿੱਚ ਨਾ ਬਾਈ ਉੱਥੇ ਇੱਕ ਪਾਣੀ ਦੀ ਬੂੰਦ ਵੀ ਨਹੀਂ ਸੀਗੀ ਤੇ ਸੜਕ ਜਮਾਂ ਸਾਫ਼ ਕੀਤੀ ਪਈ ਸੀਗੀ ਬਾਈ। ਤੇ ਸਾਰਾ ਮਸਲਾ ਤਾਂ ਬੋਲਣ ਦਾ ਸੀਗਾ, ਆਵਾਜ਼ ਉਠਾਉਣ ਦਾ ਸੀ। ਸੋ ਬਈ ਇਹ ਕਿੱਥੋਂ ਤੱਕ ਸਹੀ ਹੈ, ਆਪਣੇ ਵਿਚਾਰ ਜ਼ਰੂਰ ਦਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।